ਕਰੋ ਨਾਮ ਜੂਤੋ ਨਾਮ ਜੂਤ ਕਰੋ ਸ਼੍ਰੋਮਣੀ ਕਾਲੀਦਾ ਜਿੰਦਾਬਾ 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 ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾ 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 ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਿਹਾ ਬਹੁਤ ਵੱਡੀ ਗੱਲ ਆ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੂਸੀਨ ਬਾਦੂ ਜੀ ਵੀ ਸਪੋਰਟਸ ਦਾ ਸੂਸੀਨ ਬਾਦੂ ਰੈਂਕ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਇਹ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹੱਟਾ ਕੇ ਐ ਖੜਾ ਨਹੀਂ ਲੰਬੇ ਪੈਣ ਸਾਰੇ ਉੱਤੇ ਆਪਾਂ ਦਾ ਕੈਪਟਨ ਬਿਆਸ ਸਿੰਘ ਭਗਵਤ ਮਾਰ ਪਿਆ ਤੇ 8 ਸਾਲ ਤੋਂ ਸਰਕਾਰ ਨਹੀਂ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਕਰੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਪਨ ਦੇ ਵਿੱਚ ਹੋਰੀ ਦਖਲ ਆ ਜੀ ਰੋਕਣਾ ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥ ਵਿੰਡ ਦੀ ਭਾਵਨਾ ਲਈ ਤੁਸੀਂ ਅਸੀਂ ਬੇਨਤੀ ਕਰਨਾ ਆਏ ਤੁਸੀਂ ਵੱਡੇ ਹੋ ਕੋਈ ਸਾਡੇ ਤੋਂ ਉੱਚਾ ਨੀਮਾ ਬੋਲ ਬੋਲੇ ਹੋ ਉਹਦੀ ਮਾਫੀ ਚਾਹੁੰਦੇ ਆ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਾਡੀ ਭਾਵਨਾ ਹੈ ਚੋਦੀ ਭਾਵਨਾ ਹੈ ਚੋਦੀ ਭਾਵਨਾ ਹੈ ਚਾਹੇ ਬਜ਼ੁਰਗ ਕਹੇ ਜਾਂ ਸਾਡੀ ਭਾਵਨਾ ਇਹੀ ਹੈ ਅਸਾਂ ਦੀ ਭਾਵਨਾ ਜੀ ਸ਼ਰਮ ਦੇ ਕਾਲੇ ਦੀ ਭਾਵਨਾ ਹੈ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਹੋ ਜਾਵੇ ਅਸੀਂ ਤਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਪਰ